ਨਿਤੇਸ਼, ਕੀ ਮੰਮੀ ਦਾ ਹਮੇਸ਼ਾ ਲਈ ਇੱਥੇ ਆ ਕੇ ਰਹਿਣਾ ਜ਼ਰੂਰੀ ਹੈ? ਪੰਜਾਬ ਵਿੱਚ ਉਹਨਾਂ ਦਾ ਪੂਰਾ ਜੀਵਨ ਬੀਤਿਆ ਤੇ ਹੁਣ ਇਸ ਉਮਰ ਵਿੱਚ ਇੱਥੇ? ਉੱਥੇ ਉਹਨਾਂ ਦਾ ਆਪਣਾ ਇੱਕ ਰਹਿਣ ਸਹਿਣ ਹੈ। ਫਿਰ ਸਰਲਾ ਵੀ ਤਾਂ ਹੈ ਉੱਥੇ ਉਹਨਾਂ ਦੀ ਦੇਖਭਾਲ ਕਰਨ ਲਈ। ਅਰਸ਼, ਉਹ ਸਿਰਫ ਇੱਕ ਕੰਮ ਵਾਲੀ ਹੈ। ਪਾਪਾ ਦੇ ਜਾਣ ਤੋਂ ਬਾਅਦ ਮੰਮੀ ਕਿੰਨਾ ਇਕੱਲੇ ਹੋ ਗਏ ਨੇ। ਉਹ ਮੂੰਹੋਂ ਤਾਂ ਕੁਝ ਨਹੀਂ ਕਹਿੰਦੇ, ਪਰ ਇਸ ਵਕਤ ਉਹਨਾਂ ਨੂੰ ਆਪਣਿਆਂ ਦੀ ਜ਼ਰੂਰਤ ਹੈ। ਸਾਡੇ ਬਿਨਾਂ ਉਹਨਾਂ ਦਾ ਹੈ ਹੀ ਕੌਣ? ਉਹ ਤਾਂ ਠੀਕ ਹੈ, ਪਰ ਉਹਨਾਂ ਦਾ ਲਾਈਫ ਸਟਾਈਲ ਬਿਲਕੁਲ ਵੱਖਰਾ ਏ। ਸਵੇਰੇ ਛੇਤੀ ਉੱਠੋ, ਨੌਨ ਵੈਜ ਨਾ ਖਾਓ, ਸਿਰਫ ਸੂਟ ਪਾਓ। ਪਲੀਜ਼ ਨਿਤੇਸ਼, ਇੱਕ ਦੋ ਦਿਨ ਦੀ ਗੱਲ ਹੁੰਦੀ ਤਾਂ ਝੇਲ ਵੀ ਲੈਂਦੀ, ਪਰ ਹਮੇਸ਼ਾ ਲਈ? ਇਸ ਦਾ ਮਤਲਬ ਮੇਰੀ ਮੰਮੀ ਤੇਰੇ ਲਈ ਬੋਝ ਹੈ ਜਿਨ੍ਹਾਂ ਨੂੰ ਤੈਨੂੰ ਝੇਲਣਾ ਪਊਗਾ। ਜੇ ਇਹੀ ਗੱਲ ਤੇਰੀ ਭਾਬੀ ਤੇਰੀ ਮੰਮੀ ਲਈ ਕਹੇ ਤਾਂ? ਮੇਰੀ ਮੰਮੀ ਨੇ ਕਦੇ ਵੀ ਭਾਬੀ 'ਤੇ ਆਪਣੀ ਮਰਜ਼ੀ ਨਹੀਂ ਥੋਪੀ। ਭਾਬੀ ਨੂੰ ਆਪਣੇ ਤਰੀਕੇ ਨਾਲ ਜ਼ਿੰਦਗੀ ਜਿਊਣ ਦੀ ਪੂਰੀ ਆਜ਼ਾਦੀ ਦਿੱਤੀ ਹੈ। ਪਰ ਤੁਹਾਡੀ ਮੰਮੀ? ਮੈਂ ਇੱਕ ਗੱਲ ਸਾਫ਼-ਸਾਫ਼ ਕਹਿ ਦੇਣਾ ਚਾਹੁੰਦੀ ਹਾਂ, ਤੁਹਾਡੇ ਮੰਮੀ ਆਉਣ ਤੋਂ ਬਾਅਦ ਵੀ ਮੈਂ ਉਂਝ ਹੀ ਰਹੂੰਗੀ ਜਿਵੇਂ ਹਮੇਸ਼ਾ ਤੋਂ ਰਹਿੰਦੀ ਆ ਰਹੀ ਹਾਂ। ਤੁਹਾਨੂੰ ਚੰਗਾ ਲੱਗੇ ਜਾਂ ਬੁਰਾ। ਅਰਸ਼ ਦੀ ਇਸ ਗੱਲ ਦਾ ਨਿਤੇਸ਼ ਨੇ ਕੋਈ ਜਵਾਬ ਨਹੀਂ ਦਿੱਤਾ। ਸ਼ਾਮ ਨੂੰ ਨਿਤੇਸ਼ ਦਫ਼ਤਰ ਤੋਂ ਛੇਤੀ ਆ ਗਿਆ। ਅਰਸ਼, ਛੇਤੀ ਨਾਲ ਤਿਆਰ ਹੋ ਜਾ, ਮੰਮੀ ਨੂੰ ਲੈਣ ਸਟੇਸ਼ਨ 'ਤੇ ਜਾਣਾ। ਮੈਂ ਤਾਂ ਤਿਆਰ ਹੀ ਹਾਂ। ਇਹਨਾਂ ਕੱਪੜਿਆਂ ਵਿੱਚ? ਕੀ ਖਰਾਬੀ ਹੈ ਇਹਨਾਂ ਕੱਪੜਿਆਂ ਵਿੱਚ? ਅਰਸ਼ ਦਾ ਇਸ਼ਾਰਾ ਆਪਣੀ ਜੀਨ ਤੇ ਟੌਪ ਵੱਲ ਸੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਸੀ, ਹੁਣ ਤੁਸੀਂ ਇੰਨੇ ਹਾਈਪਰ ਕਿਉਂ ਹੋ ਰਹੇ ਹੋ? ਤੁਹਾਨੂੰ ਜਦੋਂ ਮੰਮੀ ਦੀ ਗੈਰ ਮੌਜੂਦਗੀ ਵਿੱਚ ਜੀਨ ਟੌਪ ਜਾਂ ਫਿਰ ਵੈਸਟਰਨ ਡਰੈਸ ਤੋਂ ਕੋਈ ਪ੍ਰੋਬਲਮ ਨਹੀਂ, ਤਾਂ ਹੁਣ ਅਚਾਨਕ? ਪਲੀਜ਼ ਅਰਸ਼, ਮੈਂ ਤੈਨੂੰ ਕਿਵੇਂ ਸਮਝਾਵਾਂ? ਤੂੰ ਗੱਲਾਂ ਨੂੰ ਗਲਤ ਢੰਗ ਨਾਲ ਦੇਖ ਰਹੀ ਹੈ। ਮੈਂ ਕਦੇ ਵੀ ਤੇਰੀ ਆਜ਼ਾਦੀ ਦੇ ਰਸਤੇ ਵਿੱਚ ਰੁਕਾਵਟ ਬਣਨਾ ਨਹੀਂ ਚਾਹਿਆ, ਪਰ ਪਰਿਵਾਰ ਦੇ ਦੂਜੇ ਮੈਂਬਰਾਂ ਦੀਆਂ ਖੁਸ਼ੀਆਂ ਦਾ ਵੀ ਧਿਆਨ ਰੱਖਣਾ ਪੈਂਦਾ ਹੈ ਤੇ ਛੋਟੇ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਵੱਡਿਆਂ ਦੇ ਵਿਚਾਰਾਂ ਨੂੰ ਸਨਮਾਨ ਦਈਏ। ਪੁਰਾਣੇ ਵਿਚਾਰਾਂ ਵਾਲੇ ਕਹਿ ਕੇ ਉਹਨਾਂ ਨੂੰ ਪਰਿਵਾਰ ਤੋਂ ਕੱਟਿਆ ਨਾ ਜਾਵੇ। ਨਿਤੇਸ਼, ਤੁਸੀਂ ਇਹ ਇਸ ਲਈ ਕਹਿ ਰਹੇ ਹੋ ਕਿਉਂਕਿ ਸਵਾਲ ਤੁਹਾਡੀ ਮੰਮੀ ਜੀ ਦਾ ਹੈ, ਪਰ ਮੈਂ ਜਿਵੇਂ ਦੀ ਹਾਂ ਉਂਝ ਹੀ ਰਹੂੰਗੀ। ਮੈਨੂੰ ਦੋ ਚਿਹਰੇ ਰੱਖਣ ਦੀ ਆਦਤ ਨਹੀਂ। ਠੀਕ ਹੈ, ਜੋ ਮਨ ਵਿੱਚ ਆਏ ਕਰ, ਕਹਿ ਕੇ ਨਿਤੇਸ਼ ਨੇ ਗੁੱਸੇ ਵਿੱਚ ਕਾਰ ਦੀ ਚਾਬੀ ਚੱਕੀ ਤੇ ਬਾਹਰ ਨਿਕਲ ਗਿਆ। ਪਿੱਛੇ ਤੋਂ ਅਰਸ਼ ਵੀ ਆ ਗਈ। ਸਟੇਸ਼ਨ 'ਤੇ ਦੋਨੋਂ ਬਿਲਕੁਲ ਸ਼ਾਂਤ ਖੜ੍ਹੇ ਸੀ, ਪਰ ਦੋਨਾਂ ਦੇ ਮਨ ਦੇ ਅੰਦਰ ਉਥਲ-ਪੁਥਲ ਮੱਚੀ ਹੋਈ ਸੀ। ਮੰਮੀ ਕੁਝ ਨਾ ਕੁਝ ਤਾਂ ਜ਼ਰੂਰ ਕਹੇਗੀ। ਉਂਝ ਵੀ ਅੱਜ ਮੈਂ ਸੂਟ ਪਾ ਲੈਂਦੀ ਤਾਂ ਠੀਕ ਰਹਿੰਦਾ। ਨਹੀਂ, ਜੇ ਅੱਜ ਪਾਉਂਦੀ ਤਾਂ ਰੋਜ਼ ਪਾਉਣਾ ਪੈਂਦਾ। ਨਾ ਬਾਬਾ, ਮੈਂ ਨਹੀਂ ਬਣਨਾ ਭੈਣ ਜੀ। ਤੇ ਫਿਰ ਕਿਉਂ ਰਹਾਂ ਮੈਂ ਉਹਨਾਂ ਦੇ ਮੁਤਾਬਕ? ਮੇਰੀ ਮਰਜ਼ੀ, ਮੇਰਾ ਘਰ ਹੈ। ਜੇ ਉਹਨਾਂ ਨੇ ਮੈਨੂੰ ਕੁਝ ਕਿਹਾ ਤਾਂ ਮੈਂ ਤੁਰੰਤ ਜਵਾਬ ਦੇ ਦੇਵਾਂਗੀ।
ਨਹੀਂ, ਕੁਝ ਨਹੀਂ ਕਹੂੰਗੀ, ਨਹੀਂ ਤਾਂ ਬੇਵਜ੍ਹਾ ਨਿਤੇਸ਼ ਨਾਲ ਝਗੜਾ ਹੋ ਜੂ। ਚੁੱਪ ਹੀ ਰਹੂੰਗੀ, ਸੁਣੂਗੀ ਸਭ ਦੀ, ਪਰ ਕਰੂੰਗੀ ਆਪਣੇ ਮਨ ਦੀ। ਹਾਂ, ਇਹੀ ਠੀਕ ਰਹੇਗਾ। ਅਰਸ਼ ਦੇ ਅੰਦਰ ਵਿਚਾਰਾਂ ਦਾ ਤੂਫਾਨ ਘੁੰਮਣ ਘੇਰੀਆਂ ਖਾ ਰਿਹਾ ਸੀ। ਨਿਤੇਸ਼ ਦਾ ਵੀ ਇਹੀ ਹਾਲ ਸੀ। ਅਰਸ਼ ਨੂੰ ਦੇਖਦੇ ਹੀ ਮੰਮੀ ਅਪਸੈਟ ਹੋ ਜਾਣਗੇ। ਅਰਸ਼ ਨੇ ਜਾਣ ਬੁੱਝ ਕੇ ਅਜਿਹਾ ਕੀਤਾ। ਉਹ ਕਿਉਂ ਨਹੀਂ ਸਮਝਦੀ ਕਿ। ਨਿਤੇਸ਼ ਦੇ ਵਿਚਾਰਾਂ ਦੀ ਲੜੀ ਨੂੰ ਟ੍ਰੇਨ ਦੀ ਸੀਟੀ ਦੀ ਆਵਾਜ਼ ਨੇ ਤੋੜ ਦਿੱਤਾ। ਟ੍ਰੇਨ ਵਿੱਚੋਂ ਉਤਰਦੇ ਹੀ ਅਰਸ਼ ਨੇ ਜਦੋਂ ਮਮਤਾ ਜੀ ਦੇ ਪੈਰੀਂ ਹੱਥ ਲਾਏ, ਉਦੋਂ ਨਿਤੇਸ਼ ਦਾ ਪੂਰਾ ਧਿਆਨ ਉਹਨਾਂ ਦੇ ਚਿਹਰੇ 'ਤੇ ਆਉਂਦੇ ਜਾਂਦੇ ਰੰਗਾਂ 'ਤੇ ਸੀ, ਪਰ ਉਸਦੇ ਚਾਹੁਣ ਤੋਂ ਬਿਲਕੁਲ ਉਲਟਾ ਉਹਨਾਂ ਨੇ ਕੁਝ ਨਹੀਂ ਕਿਹਾ। ਅਗਲੇ ਦਿਨ ਸਵੇਰੇ-ਸਵੇਰੇ ਕਿਚਨ ਵਿੱਚ ਖਟਪਟ ਦੀ ਆਵਾਜ਼ ਸੁਣ ਕੇ ਅਰਸ਼ ਦੀ ਅੱਖ ਖੁੱਲ੍ਹੀ। ਕੀ ਲੱਭ ਰਹੇ ਹੋ ਤੁਸੀਂ? ਅਰਸ਼, ਚੀਨੀ ਤੇ ਚਾਹ ਪੱਤੀ ਦਾ ਡੱਬਾ ਨਹੀਂ ਮਿਲ ਰਿਹਾ। ਮੈਂ ਸੋਚਿਆ ਮੈਂ ਚਾਹ ਹੀ ਬਣਾ ਲਵਾਂ। ਐਨੀ ਸਵੇਰੇ ਮੰਮੀ ਜੀ? ਹਜੇ ਤਾਂ ਸਿਰਫ 6 ਹੀ ਵੱਜੇ ਨੇ। ਸਵੇਰ ਹੋ ਚੁੱਕੀ ਹੈ ਪੁੱਤ, ਦੇਰ ਨਾਲ ਉੱਠਣਾ ਚੰਗਾ ਨਹੀਂ। ਤੂੰ ਦੇਰ ਨਾਲ ਉੱਠੇਂਗੀ ਤਾਂ ਫਿਰ ਨਿਤੇਸ਼ ਵੀ ਦੇਰ ਨਾਲ ਹੀ ਉੱਠੂ। ਵਜ਼ਨ ਕਿੰਨਾ ਵੱਧ ਗਿਆ ਉਸਦਾ। ਮੋਟਾਪਾ ਆਪਣੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੈ ਕੇ ਆਉਂਦਾ ਹੈ। ਹੁਣ ਜਾ ਕੇ ਉਸਨੂੰ ਜਗਾ ਦੇ, ਉਸਨੇ ਦਫ਼ਤਰ ਵੀ ਜਾਣਾ ਹੈ। ਕਿੰਨਾ ਬੋਲਦੇ ਨੇ, ਸਵੇਰੇ ਸਵੇਰੇ ਇਹਨਾਂ ਦਾ ਭਾਸ਼ਣ ਸ਼ੁਰੂ ਹੋ ਗਿਆ, ਅੱਗੇ ਕੀ ਹੋਵੇਗਾ? ਅਰਸ਼ ਰੈਕ ਵਿੱਚੋਂ ਚੀਨੀ ਤੇ ਚਾਹ ਪੱਤੀ ਦਾ ਡੱਬਾ ਉਤਾਰਦੇ ਹੋਏ ਸੋਚਣ ਲੱਗੀ। ਡੱਬਾ ਤੂੰ ਮੈਨੂੰ ਦੇ, ਤੂੰ ਜਾ ਕੇ ਨਿਤੇਸ਼ ਨੂੰ ਉਠਾ। ਨਿਤੇਸ਼ ਉੱਠੋ। ਅਰਸ਼ ਨੇ ਨਿਤੇਸ਼ ਨੂੰ ਇੰਨੀ ਜ਼ੋਰ ਨਾਲ ਝੰਜੋਰਿਆ ਕਿ ਨਿਤੇਸ਼ ਹੜਬੜਾ ਗਿਆ। ਕੀ ਹੋਇਆ? ਇਹ ਤੁਸੀਂ ਆਪਣੀ ਮੰਮੀ ਨੂੰ ਪੁੱਛੋ। ਅਰਸ਼, ਇੱਥੇ ਤਾਂ ਆ ਜ਼ਰਾ। ਓਹੋ, ਤੁਹਾਡੀ ਮੰਮੀ ਇੱਕ ਪਲ ਸਾਹ ਵੀ ਨਹੀਂ ਲੈਂਦੀ। ਛੇਤੀ ਉੱਠੋ ਤੁਸੀਂ ਵੀ, ਨਹੀਂ ਤਾਂ ਥੋੜ੍ਹੀ ਦੇਰ ਵਿੱਚ ਆਵਾਜ਼ਾਂ ਮਾਰ-ਮਾਰ ਕੇ ਸਾਰੀ ਕਲੋਨੀ ਨੂੰ ਉਠਾ ਦੇਣਗੇ। ਅਰਸ਼ ਅਤੇ ਨਿਤੇਸ਼ ਕਮਰੇ 'ਚੋਂ ਬਾਹਰ ਆ ਗਏ। ਅਰਸ਼, ਨਿਤੇਸ਼ ਟਿਫਨ ਵਿੱਚ ਕੀ ਲੈ ਕੇ ਜਾਵੇਗਾ? ਮੈਂ ਤਿਆਰੀ ਸ਼ੁਰੂ ਕਰ ਦਿੰਨੀ ਹਾਂ। ਨਿਤੇਸ਼ ਖਾਣਾ ਨਾਲ ਨਹੀਂ ਲੈ ਕੇ ਜਾਂਦੇ, ਆਫਿਸ ਵਿੱਚ ਹੀ ਕੁਝ ਮੰਗਵਾ ਕੇ ਖਾ ਲੈਂਦੇ ਨੇ। ਕਿਉਂ ਨਿਤੇਸ਼, ਇਹ ਸ਼ੌਂਕ ਕਦੋਂ ਤੋਂ ਲੱਗ ਗਿਆ ਤੈਨੂੰ, ਰੋਜ਼ ਬਾਹਰ ਦਾ ਖਾਣਾ? ਕੀ ਕਰਾਂ ਮੰਮੀ, ਦਫ਼ਤਰ 9 ਵਜੇ ਜਾਣਾ ਹੁੰਦਾ, ਕੰਮ ਵਾਲੀ ਉਦੋਂ ਤੱਕ ਨਹੀਂ ਆਉਂਦੀ, ਇਸ ਲਈ ਸਵੇਰੇ ਸਵੇਰੇ ਬਸ ਓਟਸ ਖਾ ਕੇ ਹੀ ਚਲਾ ਜਾਂਦਾ। ਕਿਉਂ, ਅਰਸ਼ ਵੀ ਜੌਬ ਕਰਨ ਲੱਗੀ ਹੈ? ਨਹੀਂ ਨਹੀਂ ਮੰਮੀ ਜੀ, ਉਹ ਮੇਰੇ ਤੋਂ ਖਾਣਾ ਨਹੀਂ ਬਣਦਾ, ਉਂਝ ਵੀ ਮੈਨੂੰ ਕੁਕਿੰਗ ਦਾ ਕੋਈ ਸ਼ੌਂਕ ਨਹੀਂ, ਅਰਸ਼ ਨੇ ਸਫਾਈ ਦਿੱਤੀ। ਕੋਈ ਗੱਲ ਨਹੀਂ, ਮੈਂ ਤੈਨੂੰ ਖਾਣਾ ਬਣਾਉਣਾ ਸਿਖਾ ਦੇਵਾਂਗੀ। ਤੇ ਮਮਤਾ ਜੀ ਉੱਠ ਕੇ ਰਸੋਈ ਵਿੱਚ ਚਲੀ ਗਈ। ਦੇਖੋ ਨਿਤੇਸ਼, ਆਪਣੀ ਮੰਮੀ ਨੂੰ ਸਮਝਾ ਦਿਓ, ਮੈਂ ਕੁਝ ਨਹੀਂ ਸਿੱਖਣਾ, ਜਿੰਨਾ ਜਾਣਦੀ ਹਾਂ ਮੇਰੇ ਲਈ ਉਨਾ ਹੀ ਕਾਫੀ ਹੈ। ਤੁਸੀਂ ਮੈਨੂੰ ਦਫ਼ਤਰ ਜਾਂਦੇ ਹੋਏ ਰੀਨਾ ਦੇ ਘਰ ਉਤਾਰ ਦੇਣਾ।
ਤੇਰਾ ਦਿਮਾਗ ਤਾਂ ਠੀਕ ਹੈ, ਮੰਮੀ ਨੂੰ ਕਿਵੇਂ ਦਾ ਲੱਗੇਗਾ? ਤੂੰ ਘਰ ਹੀ ਰਹਿ। ਨਿਤੇਸ਼, ਤੁਸੀਂ ਮੇਰੇ ਨਾਲ ਐਵੇਂ ਗੱਲ ਨਹੀਂ ਕਰ ਸਕਦੇ। ਦੇਖੋ, ਮੰਮੀ ਨੇ ਆਉਂਦੇ ਹੀ ਆਪਣੀ ਹਕੂਮਤ ਚਲਾਉਣੀ ਸ਼ੁਰੂ ਕਰ ਦਿੱਤੀ ਹੈ। ਜੇ ਤੁਸੀਂ ਘਰ ਵਿੱਚ ਸ਼ਾਂਤੀ ਚਾਹੁੰਦੇ ਹੋ ਤਾਂ ਮੇਰਾ ਤੁਹਾਡੀ ਮੰਮੀ ਤੋਂ ਦੂਰ ਰਹਿਣਾ ਹੀ ਠੀਕ ਹੈ। ਨਹੀਂ ਤਾਂ ਫਿਰ ਤੁਸੀਂ ਕਹੋਗੇ ਕਿ ਮੈਂ ਤੁਹਾਡੀ ਮੰਮੀ ਦੀ ਇਨਸਲਟ। ਅੱਗੇ ਕੁਝ ਕਹਿਣ ਦੀ ਜ਼ਰੂਰਤ ਨਹੀਂ, ਤੂੰ ਜਿੱਥੇ ਜਾਣਾ ਜਾ, ਨਿਤੇਸ਼ ਨੇ ਗੁੱਸੇ ਵਿੱਚ ਕਿਹਾ ਤੇ ਫਿਰ ਆਪ ਵੀ ਨਿਕਲ ਗਿਆ। ਉਸਦੇ ਜਾਂਦੇ ਹੀ ਅਰਸ਼ ਵੀ ਘਰ ਤੋਂ ਨਿਕਲ ਗਈ। ਸ਼ਾਮ ਨੂੰ ਜਦ ਉਹ ਵਾਪਸ ਆਈ ਤਾਂ ਮਮਤਾ ਜੀ ਘਰ ਦੇ ਬਾਹਰ ਬੇਚੈਨੀ ਨਾਲ ਘੁੰਮ ਰਹੀ ਸੀ। ਅਰਸ਼, ਇੰਨੀ ਦੇਰ ਕਰ ਦਿੱਤੀ, ਫੋਨ ਹੀ ਕਰ ਦਿੰਦੀ, ਮੈਨੂੰ ਚਿੰਤਾ ਹੋ ਰਹੀ ਸੀ। ਮੰਮੀ, ਮੈਂ ਕੋਈ ਛੋਟੀ ਬੱਚੀ ਨਹੀਂ ਆ ਜੋ ਖੋ ਜਾਵਾਂਗੀ। ਅਰਸ਼ ਦੇ ਸ਼ਬਦਾਂ ਦੀ ਚੁਭਨ ਮਮਤਾ ਜੀ ਨੂੰ ਤੜਪਾ ਗਈ। ਰਾਤ ਨੂੰ ਖਾਣਾ ਖਾਂਦੇ ਹੋਏ ਮਮਤਾ ਜੀ ਦੀ ਚੁੱਪੀ ਦੇਖ ਨਿਤੇਸ਼ ਸਭ ਸਮਝ ਗਿਆ। ਮੰਮੀ, ਕੱਲ੍ਹ ਐਤਵਾਰ ਹੈ, ਮੰਦਰ ਚੱਲੋਗੇ ਤੁਸੀਂ? ਨਿਤੇਸ਼ ਨੇ ਪੁੱਛਿਆ। ਜ਼ਰੂਰ ਚੱਲੂੰਗੀ ਪੁੱਤ, ਮੰਦਰ ਜ਼ਿਆਦਾ ਦੂਰ ਤਾਂ ਨਹੀਂ। ਤੇ ਫਿਰ ਗੱਲਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਨਿਤੇਸ਼ ਜਾਣਦਾ ਸੀ ਕਿ ਜਦੋਂ ਵੀ ਮੰਮੀ ਦਾ ਮਨ ਅਸ਼ਾਂਤ ਹੁੰਦਾ, ਉਹ ਪਾਪਾ ਦੇ ਨਾਲ ਮੰਦਰ ਜ਼ਰੂਰ ਜਾਂਦੇ। ਉੱਥੇ ਜਾ ਕੇ ਉਹਨਾਂ ਨੂੰ ਸ਼ਾਂਤੀ ਮਿਲਦੀ ਸੀ। ਦੂਜੇ ਦਿਨ ਨਿਤੇਸ਼ ਸਵੇਰੇ-ਸਵੇਰੇ ਉੱਠ ਗਿਆ। ਉਸਨੇ ਉੱਠਦੇ ਹੀ ਪੁੱਛਿਆ, ਅਰਸ਼, ਤੂੰ ਵੀ ਚੱਲੇਂਗੀ ਸਾਡੇ ਨਾਲ ਮੰਦਰ? ਨਹੀਂ, ਅਰਸ਼ ਨੇ ਪਾਸਾ ਮਾਰਿਆ ਤੇ ਫਿਰ ਸੌਂ ਗਈ। ਨਿਤੇਸ਼ ਅਤੇ ਮਮਤਾ ਜੀ ਮੰਦਰ ਚਲੇ ਗਏ। ਇੱਕ ਘੰਟੇ ਬਾਅਦ ਵਾਪਸ ਆਏ ਤਾਂ ਕੰਮ ਵਾਲੀ ਬਰਤਨ ਸਾਫ਼ ਕਰ ਰਹੀ ਸੀ। ਨਿੰਮੋ, ਤੂੰ ਬਸ ਬਰਤਨ ਸਾਫ਼ ਕਰ ਦੇ, ਅੱਜ ਖਾਣਾ ਮੈਂ ਆਪ ਬਣਾਉਂਗੀ। ਕੀ ਗੱਲ ਕਰ ਰਹੇ ਹੋ ਆਂਟੀ ਜੀ? ਪਰ ਅਰਸ਼ ਦੀਦੀ ਮੈਨੂੰ ਬੋਲਣਗੇ। ਕੁਝ ਨਹੀਂ ਕਹਿਣਾ ਅਰਸ਼ ਨੇ। ਇਹ ਸੁਣ ਕੇ ਉਸਦੇ ਹੱਥ ਛੇਤੀ-ਛੇਤੀ ਭਾਂਡੇ ਮਾਂਜਣ ਲੱਗੇ। ਅਰਸ਼, ਤੈਨੂੰ ਖਾਣ ਵਿੱਚ ਕੀ ਪਸੰਦ ਹੈ? ਮਮਤਾ ਜੀ ਨੇ ਬੜੇ ਪਿਆਰ ਨਾਲ ਅਰਸ਼ ਨੂੰ ਪੁੱਛਿਆ। ਮੈਂ ਸਭ ਕੁਝ ਖਾ ਲੈਂਦੀ ਹਾਂ, ਤੁਸੀਂ ਨਿਤੇਸ਼ ਨੂੰ ਹੀ ਪੁੱਛ ਲਓ। ਚਲੋ ਠੀਕ ਹੈ। ਮਮਤਾ ਜੀ ਪੂਰੇ ਉਤਸ਼ਾਹ ਦੇ ਨਾਲ ਖਾਣਾ ਬਣਾਉਣ ਵਿੱਚ ਜੁਟ ਗਈ। ਪਹਿਲੀ ਬੁਰਕੀ ਖਾਂਦੇ ਹੀ ਨਿਤੇਸ਼ ਬੋਲਿਆ, ਮੰਮੀ, ਅੱਜ ਬਹੁਤ ਦਿਨਾਂ ਬਾਅਦ ਇੰਨਾ ਚੰਗਾ ਖਾਣਾ ਖਾ ਰਿਹਾ, ਨਹੀਂ ਤਾਂ ਨਿੰਮੋ ਦੀ ਬਣਾਈ ਹੋਈ ਸਬਜ਼ੀ ਵਿੱਚ ਤੇਲ ਜ਼ਿਆਦਾ ਤੇ ਸਬਜ਼ੀ ਘੱਟ ਨਜ਼ਰ ਆਉਂਦੀ ਹੈ। ਕਿਉਂ ਅਰਸ਼, ਨਿਤੇਸ਼ ਸਹੀ ਕਹਿ ਰਿਹਾ? ਨਹੀਂ ਤਾਂ ਅਜਿਹਾ ਕੁਝ ਨਹੀਂ, ਇਹ ਤਾਂ ਉਂਝ ਹੀ ਬੋਲ ਰਹੇ ਨੇ। ਅਰਸ਼ ਨੇ ਰੁੱਖੇ ਜਿਹੇ ਮੂੰਹ ਨਾਲ ਇਸ ਤਰ੍ਹਾਂ ਜਵਾਬ ਦਿੱਤਾ ਕਿ ਗੱਲ ਉੱਥੇ ਹੀ ਖਤਮ ਹੋ ਗਈ। ਨਿਤੇਸ਼, ਸਵੇਰੇ ਛੇਤੀ ਉੱਠ ਜਾਈਂ, ਕੱਲ੍ਹ ਤੋਂ ਆਪਾਂ ਸਭ ਸਵੇਰੇ ਥੋੜ੍ਹੀ ਦੇਰ ਸੈਰ ਕਰਨ ਜਾਇਆ ਕਰਾਂਗੇ।
ਮੈਂ ਤਾਂ ਬਿਲਕੁਲ ਨਹੀਂ ਜਾਵਾਂਗੀ, ਅਰਸ਼ ਨੇ ਪਹਿਲਾਂ ਹੀ ਹੱਥ ਖੜ੍ਹੇ ਕਰ ਦਿੱਤੇ। ਸਵੇਰੇ ਨਿਤੇਸ਼ ਛੇਤੀ ਉੱਠ ਗਿਆ। ਪਾਰਕ ਵਿੱਚ ਆਪਣੀ ਮਾਂ ਨਾਲ ਘੁੰਮਦੇ ਹੋਏ ਉਹ ਇੰਤਜ਼ਾਰ ਕਰ ਰਿਹਾ ਸੀ ਕਿ ਸ਼ਾਇਦ ਮੰਮੀ ਕੁਝ ਕਹਿਣ, ਪਰ ਅਜਿਹਾ ਕੁਝ ਨਾ ਹੋਇਆ। ਫਿਰ ਇਹ ਰੋਜ਼ ਦਾ ਹੀ ਸਿਲਸਿਲਾ ਬਣ ਗਿਆ। ਇੱਕ ਦਿਨ ਮਮਤਾ ਜੀ ਅਰਸ਼ ਨੂੰ ਬੋਲੀ, ਅਰਸ਼, ਮੈਂ ਸੋਚ ਰਹੀ ਸੀ ਕਿ ਨਿੰਮੋ ਤੋਂ ਖਾਣਾ ਬਣਾਉਣ ਦੀ ਬਜਾਏ ਕਿ ਅਸੀਂ ਦੋਨੋਂ ਮਿਲ ਕੇ। ਨਹੀਂ ਮੰਮੀ ਜੀ, ਬਿਲਕੁਲ ਨਹੀਂ। ਕੱਲ੍ਹ ਨੂੰ ਤੁਹਾਨੂੰ ਹੀ ਲੱਗੇਗਾ ਕਿ ਮੈਂ ਘਰ ਦਾ ਸਾਰਾ ਕੰਮ ਤੁਹਾਡੇ 'ਤੇ ਪਾ ਦਿੱਤਾ। ਪਲੀਜ਼, ਜਿਵੇਂ ਚੱਲ ਰਿਹਾ ਉਵੇਂ ਹੀ ਚੱਲਣ ਦਿਓ। ਅੱਜ ਮੈਂ ਸ਼ਾਪਿੰਗ ਕਰਨ ਜਾ ਰਹੀ ਹਾਂ, ਮੇਰਾ ਇੰਤਜ਼ਾਰ ਨਾ ਕਰਨਾ। ਸ਼ਾਮ ਨੂੰ ਜਦੋਂ ਅਰਸ਼ ਵਾਪਸ ਆਈ ਤਾਂ ਉਸਦੇ ਹੱਥਾਂ ਵਿੱਚ ਕਈ ਬੈਗ ਸੀ। ਕੀ ਕੁਝ ਲੈ ਕੇ ਆਈ ਅਰਸ਼? ਮਮਤਾ ਜੀ ਨੇ ਬੜੇ ਪਿਆਰ ਨਾਲ ਪੁੱਛਿਆ। ਆਪਣੇ ਲਈ ਕੁਝ ਕੱਪੜੇ ਲੈ ਕੇ ਆਈ ਹਾਂ। ਲਿਆ ਜਰਾ ਮੈਨੂੰ ਵੀ ਦਿਖਾ। ਮਮਤਾ ਜੀ ਨੇ ਉਤਸੁਕਤਾਪੂਰਵਕ ਅਰਸ਼ ਦੇ ਹੱਥਾਂ ਵਿੱਚੋਂ ਬੈਗ ਲੈ ਲਏ ਤੇ ਇੱਕ ਇੱਕ ਕਰਕੇ ਕੱਪੜਿਆਂ ਨੂੰ ਦੇਖਣ ਲੱਗੀ। ਹਰ ਕੱਪੜੇ 'ਤੇ ਲੱਗਿਆ ਟੈਗ ਉਹਨਾਂ ਦੀਆਂ ਅੱਖਾਂ ਵਿੱਚ ਹੈਰਾਨੀ ਭਰਨ ਲੱਗਿਆ। ਐਨੇ ਮਹਿੰਗੇ? ਅਰਸ਼, ਹਜੇ ਤੁਹਾਡੀ ਗ੍ਰਸਤੀ ਨਵੀਂ-ਨਵੀਂ ਹੈ, ਕੁਝ ਸੋਚ ਸਮਝ ਕੇ ਖਰਚ ਕਰੋ। ਇਸ ਤਰ੍ਹਾਂ ਤਾਂ ਤੂੰ। ਮਮਤਾ ਜੀ ਕੁਝ ਕਹਿੰਦੇ-ਕਹਿੰਦੇ ਰੁਕ ਗਈ। ਮੰਮੀ, ਹੁਣ ਉਹ ਪੁਰਾਣਾ ਟਾਈਮ ਨਹੀਂ ਰਿਹਾ ਕਿ ਆਪਣੀਆਂ ਇੱਛਾਵਾਂ ਨੂੰ ਮਾਰ ਕੇ ਆਉਣ ਵਾਲੀ ਜਨਰੇਸ਼ਨ ਦੇ ਲਈ ਪੈਸੇ ਬਚਾਏ ਜਾਣ। ਤੇ ਫਿਰ ਅਸੀਂ ਕਮਾਉਂਦੇ ਕਿਉਂ ਆ? ਚੰਗਾ ਖਾਓ, ਚੰਗਾ ਪਾਓ ਤੇ ਲਾਈਫ ਨੂੰ ਖੂਬ ਇੰਜੋਏ ਕਰੋ। ਕੱਲ੍ਹ ਕਿਸਨੇ ਦੇਖਿਆ? ਠੀਕ ਕਹਿ ਰਹੀ ਹੈ ਪੁੱਤ, ਜੀਵਨ ਤਾਂ ਭਰਪੂਰ ਜਿਊਣ ਲਈ ਹੀ ਹੈ, ਪਰ ਇਹ ਫਜ਼ੂਲ ਖਰਚੀ। ਇਹ ਮੈਂ ਇਸ ਲਈ ਨਹੀਂ ਕਹਿ ਰਹੀ ਕਿਉਂਕਿ ਮੈਂ ਸੱਸ ਹਾਂ। ਮੇਰੀ ਜਗ੍ਹਾ ਤੇਰੀ ਮਾਂ ਵੀ ਹੁੰਦੀ ਤਾਂ ਉਹ ਵੀ ਇਹੀ ਕਹਿੰਦੀ। ਨਿਤੇਸ਼ ਐਵੇਂ ਕਰਦਾ ਤਾਂ ਮੈਂ ਉਸਨੂੰ ਵੀ ਟੋਕਦੀ। ਅਰਸ਼, ਤੈਨੂੰ ਜੀਵਨ ਦਾ ਅਨੁਭਵ ਨਹੀਂ ਹੈ। ਨਿਤੇਸ਼ ਦੱਸ ਰਿਹਾ ਸੀ ਕਿ ਹਰ ਮਹੀਨੇ 20,000 ਰੁਪਏ ਤਾਂ ਬੈਂਕ ਲੋਨ ਦੀ ਕਿਸ਼ਤ ਜਾਂਦੀ ਹੈ। ਪੁੱਤ, ਤੂੰ ਸਮਝਦਾਰ ਏਂ, ਇਸ ਘਰ 'ਤੇ ਨਿਤੇਸ਼ ਦੀ ਪੂਰੀ ਜ਼ਿੰਮੇਵਾਰੀ ਤੇਰੇ ਉੱਪਰ ਹੈ। ਜਿਵੇਂ ਦਾ ਚਾਹੇਂਗੀ ਉਹੋ ਜਿਹਾ ਹੀ ਘਰ ਬਣੂਗਾ। ਫਿਰ ਬੁਰੇ ਵਕਤ ਦੇ ਲਈ ਵੀ ਕੁਝ ਪੈਸੇ ਹਮੇਸ਼ਾ ਕੋਲ ਹੋਣੇ ਚਾਹੀਦੇ ਨੇ। ਤਾਂ ਤੁਸੀਂ ਕੀ ਚਾਹੁੰਦੇ ਹੋ ਕਿ ਸਾਡਾ ਬੁਰਾ ਵਕਤ ਆਵੇ? ਅਰਸ਼ ਦਾ ਇਹ ਕੜਵਾਹਟ ਭਰਿਆ ਵਾਕ ਮਮਤਾ ਜੀ ਦੇ ਮਨ ਵਿੱਚ ਇੱਕ ਤੀਰ ਦੀ ਤਰ੍ਹਾਂ ਲੱਗਿਆ। ਦਫ਼ਤਰੋਂ ਵਾਪਸ ਆਉਣ ਤੋਂ ਬਾਅਦ ਆਪਣੀ ਮਾਂ ਦੀਆਂ ਨਮ ਅੱਖਾਂ ਨੂੰ ਦੇਖ ਕੇ ਨਿਤੇਸ਼ ਸਮਝ ਗਿਆ ਕਿ ਅੱਜ ਘਰ ਵਿੱਚ ਜ਼ਰੂਰ ਕੁਝ ਹੋਇਆ ਹੈ। ਮੰਮੀ, ਕੀ ਹੋਇਆ? ਤਬੀਅਤ ਤਾਂ ਠੀਕ ਹੈ ਤੁਹਾਡੀ? ਨਹੀਂ ਪੁੱਤ, ਅਜਿਹੀ ਕੋਈ ਗੱਲ ਨਹੀਂ। ਹੁਣ ਬਸ ਮੇਰਾ ਇੱਥੇ ਮਨ ਨਹੀਂ ਲੱਗਦਾ, ਮੈਂ ਪੰਜਾਬ ਵਾਪਸ ਜਾਣਾ। ਤੂੰ ਮੇਰਾ ਟਿਕਟ ਕਰਵਾ ਦੇ। ਕੀ ਹੋਇਆ ਮੰਮੀ? ਨਿਤੇਸ਼ ਘਬਰਾ ਗਿਆ। ਅਰਸ਼ ਨੇ ਕੁਝ ਕਿਹਾ ਜਾਂ ਮੇਰੇ ਤੋਂ ਕੋਈ ਗਲਤੀ ਹੋਈ ਹੈ? ਤੁਸੀਂ ਤਾਂ ਹਮੇਸ਼ਾ ਲਈ ਇੱਥੇ ਆਏ ਸੀ।
ਮੇਰੇ ਬੱਚੇ, ਅਜਿਹਾ ਮੈਂ ਕਦੋਂ ਕਿਹਾ ਕਿ ਮੈਂ ਹਮੇਸ਼ਾ ਲਈ ਇੱਥੇ ਆਈ ਹਾਂ? ਮੈਂ ਤਾਂ ਤੁਹਾਡੀ ਦੋਨਾਂ ਦੀ ਗ੍ਰਹਿਸਤੀ ਨੂੰ ਦੇਖਣਾ ਚਾਹੁੰਦੀ ਸੀ। ਤੁਸੀਂ ਦੋਨੋਂ ਇੱਥੇ ਠੀਕ ਹੋ, ਖੁਸ਼ ਹੋ, ਦੇਖ ਲਿਆ। ਬਸ ਹੁਣ ਜਾਣਾ ਚਾਹੁੰਦੀ ਹਾਂ। ਉੱਥੇ ਘਰ ਸੁੰਨਾ ਪਿਆ। ਮੰਮੀ, ਤੁਸੀਂ ਹੀ ਤਾਂ ਕਹਿੰਦੇ ਸੀ ਕਿ ਘਰ ਤਾਂ ਘਰ ਦੇ ਮੈਂਬਰਾਂ ਨਾਲ ਬਣਦਾ, ਨਹੀਂ ਤਾਂ ਇੱਟਾਂ ਗਾਰੇ ਦੀਆਂ ਦੀਵਾਰਾਂ ਨੂੰ ਤਾਂ ਸਿਰਫ ਮਕਾਨ ਹੀ ਕਹਿੰਦੇ ਨੇ। ਮੰਮੀ, ਉੱਥੇ ਕੌਣ ਹੈ? ਤੁਸੀਂ ਕਿਤੇ ਨਹੀਂ ਜਾਓਗੇ। ਨਿਤੇਸ਼ ਦੀ ਆਵਾਜ਼ ਕੰਬ ਰਹੀ ਸੀ। ਉਹ ਆਪਣੇ ਆਪ ਨੂੰ ਬਹੁਤ ਹੀ ਮਜਬੂਰ ਮਹਿਸੂਸ ਕਰ ਰਿਹਾ ਸੀ। ਜਿਸ ਮਾਂ ਨੇ ਸਾਰੀ ਜ਼ਿੰਦਗੀ ਉਸ 'ਤੇ ਆਪਣੀ ਮਮਤਾ ਲੁਟਾਈ, ਅੱਜ ਉਹੀ ਮਾਂ ਦਾ ਖਿਆਲ ਨਹੀਂ ਸੀ ਰੱਖ ਸਕਦਾ। ਉਸਦਾ ਮਨ ਕਰ ਰਿਹਾ ਸੀ ਕਿ ਉਹ ਚੀਕ-ਚੀਕ ਕੇ ਅਰਸ਼ ਨਾਲ ਲੜੇ, ਪਰ ਇਸ ਨਾਲ ਵੀ ਕੀ ਹਾਸਲ ਹੋ ਜਾਂਦਾ। ਤੂੰ ਪਰੇਸ਼ਾਨ ਨਾ ਹੋ ਪੁੱਤ, ਮੈਂ 1-2 ਮਹੀਨਿਆਂ ਬਾਅਦ ਫਿਰ ਆ ਜਾਵਾਂਗੀ। ਸੱਚ ਮਾਂ? ਹਾਂ ਪੁੱਤ। ਮਮਤਾ ਜੀ ਨੇ ਨਿਤੇਸ਼ ਦੇ ਸਿਰ 'ਤੇ ਹੱਥ ਫੇਰਿਆ। ਉਹਨਾਂ ਦੀ ਜ਼ਿੱਦ ਦੇ ਕਾਰਨ ਨਿਤੇਸ਼ ਨੇ ਉਹਨਾਂ ਦੀ ਟਿਕਟ ਕਰਵਾ ਦਿੱਤੀ। ਬੜਾ ਹੀ ਗੁੱਸੇ ਨਾਲ ਭਰਿਆ ਹੋਇਆ ਨਿਤੇਸ਼ ਅੰਦਰ ਚਲਾ ਗਿਆ। ਅਰਸ਼ ਨੂੰ ਕਹਿਣ ਲੱਗਾ, ਤੂੰ ਮੰਮੀ ਨੂੰ ਕੀ ਕਿਹਾ ਜੋ ਉਹ ਪੰਜਾਬ ਜਾਣ ਲਈ ਕਹਿ ਰਹੇ ਨੇ? ਮੈਂ ਕੁਝ ਨਹੀਂ ਕਿਹਾ, ਭਲਾ ਮੈਂ ਕਿਉਂ ਕੁਝ ਕਹੂੰਗੀ? ਪਰ ਮੈਂ ਉਹਨਾਂ ਦੇ ਇਸ਼ਾਰੇ 'ਤੇ ਆਪਣੀ ਜ਼ਿੰਦਗੀ ਜਿਉਣ ਵਾਲੀ ਨਹੀਂ। ਨਿਤੇਸ਼, ਅਸੀਂ ਕੋਈ ਬੱਚੇ ਨਹੀਂ ਕਿ ਅਸੀਂ ਆਪਣਾ ਬੁਰਾ ਭਲਾ ਨਹੀਂ ਸਮਝ ਸਕਦੇ। ਫਿਰ ਕਿਉਂ ਮੰਮੀ ਹਮੇਸ਼ਾ ਇਹੀ ਪ੍ਰੂਫ ਕਰਨ ਵਿੱਚ ਲੱਗੇ ਰਹਿੰਦੇ ਨੇ ਕਿ ਮੈਂ ਹਜੇ ਮੈਚਿਓਰ ਨਹੀਂ ਹਾਂ? ਉਹਨਾਂ ਦੀ ਹਰ ਮਾਮਲੇ ਵਿੱਚ ਦਖਲਅੰਦਾਜ਼ੀ ਕਰਨ ਦਾ ਨੇਚਰ ਇਹ ਸਾਰੀ ਸਮੱਸਿਆ ਦੀ ਜੜ੍ਹ ਹੈ ਤੇ ਇਸ ਉਮਰ ਵਿੱਚ ਉਹਨਾਂ ਨੂੰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਹੈ। ਬਸ ਕਰ, ਪ੍ਰੋਬਲਮ ਤੇਰੇ ਵਿੱਚ ਹੈ। ਤੂੰ ਸਿਰਫ ਤੇ ਸਿਰਫ ਆਪਣੇ ਬਾਰੇ ਵਿੱਚ ਸੋਚਦੀ ਐਂ। ਤੂੰ ਕਦੇ ਇਹ ਨਹੀਂ ਮੰਨਦੀ ਕਿ ਤੇਰੇ ਤੋਂ ਵੀ ਕਦੇ ਕੋਈ ਗਲਤੀ ਹੋ ਸਕਦੀ ਹੈ। ਤੇਰਾ ਇਹੀ ਈਗੋ ਤੈਨੂੰ। ਨਿਤੇਸ਼ ਅੱਗੇ ਕੁਝ ਕਹਿੰਦਾ, ਇਸ ਤੋਂ ਪਹਿਲਾਂ ਹੀ ਮਮਤਾ ਜੀ ਦੀ ਆਵਾਜ਼ ਸੁਣ ਕੇ ਉਹ ਚੁੱਪ ਕਰ ਗਿਆ। ਨਿਤੇਸ਼, ਅਰਸ਼ ਦੀ ਭਾਬੀ ਦਾ ਫੋਨ ਹੈ। ਅਰਸ਼ ਨੇ ਫਟਾਫਟ ਕਮਰੇ ਤੋਂ ਬਾਹਰ ਨਿਕਲ ਕੇ ਫੋਨ ਚੱਕਿਆ। ਅਰਸ਼, ਕਦੋਂ ਤੋਂ ਤੇਰਾ ਫੋਨ ਟਰਾਈ ਕਰ ਰਹੀ ਸੀ, ਤੂੰ ਫੋਨ ਕਿਉਂ ਨਹੀਂ ਚੱਕ ਰਹੀ? ਖੈਰ, ਮੈਂ ਤੈਨੂੰ ਇਹ ਦੱਸਣ ਲਈ ਫੋਨ ਕੀਤਾ ਕਿ ਮੈਂ ਤੇ ਤੇਰਾ ਵੀਰਾ 2 ਦਿਨਾਂ ਬਾਅਦ ਦੁਬਈ ਜਾ ਰਹੇ ਹਾਂ। ਵਧਾਈਆਂ ਹੋਣ ਭਾਬੀ, ਕਿੰਨੇ ਦਿਨਾਂ ਲਈ ਜਾ ਰਹੇ ਹੋ? ਭਾਬੀ, ਮੰਮੀ ਜੀ ਦਾ ਖਿਆਲ ਰੱਖਿਓ। ਮੰਮੀ, ਉਹ ਸਾਡੇ ਨਾਲ ਨਹੀਂ ਜਾ ਰਹੇ। ਤੇਰੇ ਵੀਰੇ ਦੀ ਕੰਪਨੀ ਕਿਹਦਾ ਕਿਹਦਾ ਖਰਚਾ ਚੱਕੂਗੀ? ਮੰਮੀ ਇੱਥੇ ਹੀ ਰਹਿਣਗੇ। ਉਹਨਾਂ ਲਈ ਮੈਂ ਇੱਕ ਨੌਕਰਾਣੀ ਦਾ ਇੰਤਜ਼ਾਮ ਕਰ ਦਿੱਤਾ। ਇਹ ਕਿਵੇਂ ਹੋ ਸਕਦਾ ਭਾਬੀ? ਹਜੇ ਤਾਂ ਮੰਮੀ ਦੀ ਤਬੀਅਤ। ਅਰਸ਼, ਹੁਣ ਤਾਂ ਫੈਸਲਾ ਹੋ ਚੁੱਕਿਆ, ਅਸੀਂ ਟਿਕਟਾਂ ਕਟਵਾ ਲਈਆਂ ਨੇ। ਅਸੀਂ ਕਦੋਂ ਤੱਕ ਉਹਨਾਂ ਨੂੰ ਆਪਣੇ ਨਾਲ ਬੰਨ੍ਹ ਕੇ ਘੁੰਮਾਂਗੇ? ਉਂਝ ਵੀ 2 ਸਾਲ ਬਾਅਦ ਤਾਂ ਵਾਪਸ ਇੰਡੀਆ ਆਉਣਾ ਹੀ ਹੈ। 2 ਸਾਲ ਭਾਬੀ?
ਅਰਸ਼, ਮੈਂ ਤੇਰੇ ਨਾਲ ਬਾਅਦ ਵਿੱਚ ਗੱਲ ਕਰਦੀ ਹਾਂ, ਦਰਵਾਜ਼ੇ 'ਤੇ ਕੋਈ ਹੈ। ਅਰਸ਼ ਦੀ ਭਾਬੀ ਫੋਨ ਕੱਟ ਕੇ ਚਲੀ ਗਈ, ਪਰ ਅਰਸ਼ ਬੁੱਤ ਬਣੀ ਫੋਨ ਨੂੰ ਹੱਥਾਂ ਵਿੱਚ ਲਈ ਖੜ੍ਹੀ ਰਹੀ। ਕੀ ਹੋਇਆ ਅਰਸ਼? ਹੁਣ ਤਾਂ ਤੂੰ ਆਪਣੀ ਭਾਬੀ ਨੂੰ ਵਧਾਈ ਦੇ ਰਹੀ ਸੀ ਤੇ ਹੁਣ? ਨਿਤੇਸ਼, ਵੀਰਾ ਭਾਬੀ ਦੁਬਈ ਜਾ ਰਹੇ ਨੇ ਤੇ ਮੰਮੀ ਇਕੱਲੇ ਰਹਿਣਗੇ। ਅਰਸ਼ ਨੇ ਰੋਣ ਹਾਕੀ ਜਿਹੀ ਹੋ ਕੇ ਕਿਹਾ। ਇਹ ਕਿਵੇਂ ਹੋ ਸਕਦਾ? ਹਜੇ ਤਾਂ 2 ਮਹੀਨੇ ਪਹਿਲਾਂ ਹੀ ਤਾਂ ਉਹਨਾਂ ਨੂੰ ਹਾਰਟ ਅਟੈਕ ਆਇਆ, ਉਹਨਾਂ ਨੂੰ ਤਾਂ ਬਹੁਤ ਕੇਅਰ ਦੀ ਜ਼ਰੂਰਤ ਹੈ। ਇਹੀ ਤਾਂ ਮੈਨੂੰ ਵੀਰੇ 'ਤੇ ਗੁੱਸਾ ਆ ਰਿਹਾ। ਭਾਬੀ ਨੂੰ ਛੱਡੋ, ਪਰ ਵੀਰੇ ਨੂੰ ਤਾਂ ਮੰਮੀ ਦਾ ਖਿਆਲ ਹੋਣਾ ਚਾਹੀਦਾ ਸੀ। ਮੰਮੀ ਇਕੱਲੇ ਕਿਵੇਂ ਰਹਿਣਗੇ? ਅਰਸ਼ ਇੱਕ ਤਰ੍ਹਾਂ ਨਾਲ ਰੋ ਰਹੀ ਸੀ। ਅਰਸ਼, ਤੇਰੀ ਮੰਮੀ ਇਕੱਲੀ ਕਿੱਥੇ ਹੈ? ਤੁਸੀਂ ਰਹੋਗੇ ਨਾ ਉਹਨਾਂ ਦੇ ਨਾਲ? ਨਿਤੇਸ਼, ਤੂੰ ਕੱਲ੍ਹ ਹੀ ਜਾ ਕੇ ਅਰਸ਼ ਦੀ ਮੰਮੀ ਨੂੰ ਇੱਥੇ ਲੈ ਆ। ਇੱਥੇ? ਅਰਸ਼ ਹੈਰਾਨ ਰਹਿ ਗਈ। ਹੋਰ ਨਹੀਂ ਤਾਂ ਕੀ, ਉਹ ਇੱਥੇ ਹੀ ਰਹਿਣਗੇ ਤੁਹਾਡੇ ਦੋਨਾਂ ਦੇ ਕੋਲ। ਜਦੋਂ ਤੂੰ ਛੋਟੀ ਸੀ ਉਦੋਂ ਤੈਨੂੰ ਉਹਨਾਂ ਦੀ ਜ਼ਰੂਰਤ ਸੀ ਤਾਂ ਉਹ ਤੇਰੇ ਕੋਲ ਸੀ। ਅੱਜ ਉਹਨਾਂ ਨੂੰ ਬੱਚਿਆਂ ਦੀ ਜ਼ਰੂਰਤ ਹੈ ਤਾਂ ਤੈਨੂੰ ਉਹਨਾਂ ਦੇ ਨਾਲ ਹੋਣਾ ਚਾਹੀਦਾ। ਮੰਮੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਮੈਂ ਕੱਲ੍ਹ ਹੀ ਮੰਮੀ ਜੀ ਨੂੰ ਲੈਣ ਚਲਾ ਜਾਵਾਂਗਾ। ਵੀਰੇ ਭਾਬੀ ਦੇ ਵਾਪਸ ਆਉਣ ਤੱਕ ਉਹ ਸਾਡੇ ਕੋਲ ਹੀ ਰਹਿਣਗੇ। ਅਰਸ਼ ਆਪਣੀਆਂ ਧੁੰਦਲੀਆਂ ਅੱਖਾਂ ਨਾਲ ਕਦੇ ਨਿਤੇਸ਼ ਤੇ ਕਦੇ ਮਮਤਾ ਜੀ ਨੂੰ ਦੇਖ ਰਹੀ ਸੀ। ਜੋ ਰਿਸ਼ਤਾ ਉਸਦੇ ਲਈ ਬੋਝ ਤੋਂ ਜ਼ਿਆਦਾ ਕੁਝ ਵੀ ਨਹੀਂ ਸੀ, ਅੱਜ ਉਸੇ ਰਿਸ਼ਤੇ ਨੇ ਉਸਦੇ ਹੰਝੂਆਂ ਨੂੰ ਆਪਣੀਆਂ ਹਥੇਲੀਆਂ 'ਤੇ ਸਾਂਭ ਲਿਆ ਸੀ। ਉਸਦਾ ਮਨ ਪਛਤਾਵੇ ਨਾਲ ਭਰ ਗਿਆ। ਮੰਮੀ ਜੀ, ਨਿਤੇਸ਼ ਮੇਰੀ ਮੰਮੀ ਨੂੰ ਉਦੋਂ ਹੀ ਲੈਣ ਜਾਣਗੇ ਜਦੋਂ ਤੁਸੀਂ ਵਾਅਦਾ ਕਰੋਗੇ ਕਿ ਤੁਸੀਂ ਹਮੇਸ਼ਾ ਸਾਡੇ ਨਾਲ ਰਹੋਗੇ। ਸਾਡੇ ਨਾਲ ਨਹੀਂ, ਬਲਕਿ ਅਸੀਂ ਤੁਹਾਡੇ ਨਾਲ ਰਹਾਂਗੇ, ਕਿਉਂਕਿ ਇਹ ਘਰ ਤੁਹਾਡਾ ਹੈ ਤੇ ਅਸੀਂ। ਅਰਸ਼ ਅੱਗੇ ਕੁਝ ਨਹੀਂ ਬੋਲ ਸਕੀ ਤੇ ਰੋਣ ਲੱਗੀ। ਹਾਂ ਮੇਰੇ ਬੱਚਿਓ, ਆਪਾਂ ਸਾਰੇ ਹਮੇਸ਼ਾ ਇਕੱਠੇ ਹੀ ਰਹਾਂਗੇ। ਉਹਨਾਂ ਨੇ ਅਰਸ਼ ਤੇ ਨਿਤੇਸ਼ ਨੂੰ ਗਲੇ ਨਾਲ ਲਗਾ ਲਿਆ। ਅੱਜ ਅਰਸ਼ ਦੀਆਂ ਅੱਖਾਂ ਵਿੱਚ ਮਮਤਾ ਜੀ ਲਈ ਸਨਮਾਨ ਤੇ ਦਿਲ ਵਿੱਚ ਪਿਆਰ ਸਾਫ਼-ਸਾਫ਼ ਝਲਕ ਰਿਹਾ ਸੀ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਸਾਂਝੇ ਕਰਨਾ ਨਾ ਭੁੱਲਣਾ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।